ਕੱਲ ਜੋ ਸਾਡੇ ਮਾਨਯੋਗ ਵਿਧਾਇਕ ਸਾਹਿਬ ਨੇ ਜੋ ਵੀ ਗੱਲ ਕਹੀ ਹੈ ਮੈਂ ਸਮਝਦਾ ਐ ਵੀ ਕਿਸੇ ਵੀ ਇੱਕ ਜ਼ੁਮੇਵਾਰ ਵਿਅਕਤੀ ਨੂੰ ਆਪਦੀ ਸ਼ਬਦਾਵਲੀ ਤੇ ਥੋੜਾ ਜਿਹਾ ਘੰਟਕੋ ਚਾਹੀਦਾ ਜੇ ਉਹ ਮੈਨੂੰ ਲੀਡਰ ਨਹੀਂ ਮੰਨਦੇ ਤੇ ਪਹਿਲੀ ਗੱਲ ਕਿ ਚੀਚੀ ਕਿਉਂ ਵੱਟਦੇ ਮੈਂ ਸਾਰੇ ਭਰਾਵਾਂ ਨੂੰ ਸ਼ਬਦਾਵਲੀ ਹੋ ਸਕਦਾ ਵੀ ਉਹਦੇ ਵਿੱਚ ਥੋੜੀ ਵੱਧ ਉੱਚੀ ਨੇ ਵੀ ਹੋ ਜੇ ਪਰ ਐਮਐਲਏ ਸਹਿਬਾਨ ਨੂੰ ਇਹ ਚੀਜ਼ਾਂ ਯਾਦ ਰੱਖਣੀਆਂ ਚਾਹੀਦੀਆਂ ਪਹਿਲਾਂ ਦੀ ਕਹਾਵਤ ਤੇ ਗੱਲ ਹੈ ਜਿਸ ਐਮਐਲਏ ਨੂੰ ਆਪਦਾ ਦੱਸਣਾ ਹੀ ਪੈ ਜੇ ਵੀ ਮੈਂ ਐਮਐਲਏ ਉਹਦਾ ਐਮਐਲਏ ਮਾਫ ਕਰਨਾ ਮੈਂ ਆਪਦੀ ਸ਼ਬਦਾਵਲੀ ਤੋਂ ਥੋੜਾ ਜਿਹਾ ਪਾਸੇ ਹੋ ਰਿਹਾ ਕਿਸੇ ਨੇ ਛੱਡੂ ਘੁਰ ਨਹੀਂ ਪਾਇਆ ਮੇਰੇ ਹੀ ਕਿਉਂ ਦੇਖਦੇ ਹੈ ਤੇ ਐਮਐਲਏ ਸਾਹਿਬ ਦੇ ਘਰੇ ਜਾਵੜੂ ਬਾਹਰ ਛੱਡ ਨਹੀਂ ਪਾਇਆ ਇਹ ਦਰ ਟਵਾ ਦਿਓ ਵੀ ਜਨਾਬ ਬਾਂਬਾ ਸਾਹਿਬ ਮੈਂ ਸਾਰੇ ਪੱਤਰਕਾਰ ਨੂੰ ਇਹ ਬੇਨਤੀ ਕਰਾਂਗਾ ਪਿਛਲੇ 1 ਸਾਲ ਤੋਂ ਮੈਂ ਇਸ ਚੀਜ਼ ਲਈ ਲੜ ਰਿਹਾ ਜੰਗ ਐਂ ਜਾਰੀ ਰੱਖੂੰਗੀ ਮੇਰਾ ਬਸਤਾ ਤਿਆਰ ਹੈ ਪਰ ਕਰਮਾਂ ਦੀ ਗੱਲ ਆਉ ਸਕਦਾ ਹੈ ਜਿਹੜੇ ਬੰਦੇ ਨੇ ਕੱਲ ਜੇਲ੍ਹ ਦਾ ਬਿਆਨ ਦਿੱਤਾ ਹੈ ਜਾਂ ਕਿ ਧੜਤਮਕੀ ਦਿੱਤੀ ਹੋ ਸਕਦਾ ਵੀਰੇ ਪਿਆਰ ਉਹ ਵੀ ਬੈਗ ਰੱਖੇ ਕਿਉਂਕਿ ਇਤੂ ਬਾਦ ਚੰਨਣਾ ਜਿਹੜਾ ਸਮਾਨ ਉਰੇ ਪਰੇ ਠੇਕੇ ਟਿੰਟੂ ਕੋਲੇ ਟਿੰਟੂ ਤੋਂ ਸਮਾਨ ਟਿੰਟੂ ਤੋਂ ਪਲਾਟ ਲਗਜ਼ਰੀ ਐਸਯੂਵੀ ਉਹਨਾਂ ਚ ਡੀਜ਼ਲ ਉਹਦੇ ਪੀਏ ਸਾਰੇ ਚੰਡੀਗੜ੍ਹ ਤੱਕ ਜਦੋਂ ਜਾਣਾ ਹੈ ਉਹਨਾਂ ਦਾ ਤੁਸੀਂ ਤੇਲ ਪਵਾ ਕੇ ਜਾਣੇ ਹੋ ਯਾਰ ਉਸ ਬੰਦੇ ਨੂੰ ਕੀ ਤੁਸੀਂ ਮੇਰੀ ਗੱਲ ਕਰਦੇ ਹੋ ਮੈਂ ਤਾਂ ਉਹਦਾ ਬੋਰੀ ਪਿਸਤਾ ਪਰ ਸਾਫ਼ ਕਰ ਮੈਨੂੰ ਧੰਨਵਾਦ ਕਹਿਣਾ ਹੈ ਵੀ ਥੋੜ ਤੁਸੀਂ ਸਾਰੇ ਮੇਰੇ ਨਿੱਕੇ ਸੱਦੇ ਦੇ ਇੱਥੇ ਆ ਥੋੜਾ ਬਹੁਤ ਬਹੁਤ ਧੰਨਵਾਦ ਦੂਜੀ ਗੱਲ ਤੁਸੀਂ ਮੈਨੂੰ ਜੋ ਸਵਾਲ ਅੱਜ ਮੈਂ ਚਾਹੂੰਗਾ ਜੋ ਸਵਾਲ ਖੁੱਲ ਕੇ ਕੱਲ ਬਾਬਤ ਪੁੱਛਣਾ ਚਾਹੁੰਦੇ ਉਹ ਖੁੱਲ ਕੇ ਪੁੱਛਿਆ ਜਿਵੇਂ ਮੈਨੂੰ ਮੇਰੇ ਭਰਾ ਨੇ ਪੁੱਛਿਆ ਵੀ ਕੱਲ ਜੋ ਸਾਡੇ ਮਾਣਯੋਗ ਵਿਧਾਇਕ ਸਾਹਿਬ ਨੇ ਜੋ ਵੀ ਗੱਲ ਕਹੀ ਹੈ ਮੈਂ ਸਮਝਦਾ ਐ ਕਿ ਕਿਸੇ ਵੀ ਇੱਕ ਜ਼ਿੰਮੇਵਾਰ ਵਿਅਕਤੀ ਨੂੰ ਆਪਣੀ ਸ਼ਬਦਾਵਲੀ ਤੇ ਥੋੜਾ ਜਿਹਾ ਕੰਟਰੋਲ ਚਾਹੀਦਾ ਹੈ ਬਾਕੀ ਜੇ ਉਹ ਮੈਨੂੰ ਲੀਡਰ ਨਹੀਂ ਮੰਨਦੇ ਜਾਂ ਉਹ ਸਾਡੇ ਮਾਣਯੋਗ ਸੀਐਮ ਸਾਹਿਬ ਕੋਈ ਵੀ ਲੀਡਰ ਨਹੀਂ ਮੰਨਦੇ ਜਿਨ੍ਹਾਂ ਨੇ ਮੈਨੂੰ ਇਸ ਪਾਰਟੀ ਦੇ ਵਿੱਚ ਲੈ ਕੇ ਆਂਦਾ ਨਾਲ ਜਿਨ੍ਹਾਂ ਨੇ ਮੈਨੂੰ ਇਹ ਖੱਲਾਸ਼ੇਰੀ ਦਿੱਤੀ ਮੋਢੇ ਤੇ ਹੱਥ ਰੱਖਿਆ ਵੀ ਤੁਸੀਂ ਫਰੀਦਕੋਟ ਦੇ ਸਾਰੇ ਜੋ ਘਟਾਲੇ ਸਾਰੀ ਜੋ ਡਵੈਲਪਮੈਂਟ ਦੇ ਕੰਮ ਹੌਸਲੇ ਨਾਲ ਕਰਦੇ ਤੇ ਮੈਂ ਸਮਝਦਾ ਐ ਵੀ ਜਿਨ੍ਹਾਂ ਦੇ ਵਿੱਚੋਂ ਕੰਮਾਂ ਦੇ ਵਿੱਚੋਂ ਇੱਕ ਕੰਮ ਦੇ ਕਰਕੇ ਹੀ ਕੱਲ ਇੱਕ ਕੌਨਸਪੀਰੇਸੀ ਖੜੀ ਗਈ ਇੱਕ ਧਰਨਾ ਪਲਾਨ ਕੀਤਾ ਗਿਆ ਜੋ ਕਿ 19 ਜੂਨ ਨੂੰ ਮਾਨਯੋਗ ਵੀ ਸੀ ਸਾਹਿਬ ਦੇ ਕਮਰੇ ਚ ਹੋਇਆ ਉਹ ਵੀ ਮੇਰੇ ਮੁੱਦਿਆਂ ਦੇ ਵਿੱਚੋਂ ਹੀ ਇੱਕ ਮੁੱਦਾ ਸੀ ਜੇ ਮੈਂ ਜੇ ਇਹ ਮੈਨੂੰ ਲੀਡਰ ਹੀ ਨਹੀਂ ਮੰਨਦੇ ਤੇ ਪਹਿਲੀ ਗੱਲ ਕਿ ਚੀਚੀ ਕਿਉਂ ਵੱਟਦੇ ਇੱਕ ਸ਼ਾਇਦ ਤੁਸੀਂ ਗੱਲ ਸੁਣੀ ਹੋਵੇ ਮੈਂ ਸਾਰੇ ਭਰਾਵਾਂ ਨੂੰ ਸ਼ਬਦਾਵਲੀ ਹੋ ਸਕਦਾ ਵੀ ਉਹਦੇ ਵਿੱਚ ਥੋੜੀ ਵੱਧ ਉੱਚੀ ਨੀਵੀ ਹੋ ਜਾਏ ਪਰ ਐਮਐਲਏ ਸਹਿਬਾਨ ਨੂੰ ਇਹ ਚੀਜ਼ਾਂ ਯਾਦ ਰੱਖਣੀਆਂ ਚਾਹੀਦੀਆਂ ਪਹਿਲਾਂ ਦੀ ਕਹਾਵਤ ਤੇ ਗੱਲ ਹੈ ਜਿਸ ਐਮਐਲਏ ਨੂੰ ਆਪਦਾ ਦੱਸਣਾ ਹੀ ਪੈ ਜੇ ਵੀ ਮੈਂ ਐਮਐਲਏ ਆ ਉਹ ਟੱਟੂ ਦਾ ਐਮਐਲਏ ਹੈ ਮਾਫ ਕਰਨਾ ਮੈਂ ਆਪਦੀ ਸ਼ਬਦਾਵਲੀ ਤੋਂ ਥੋੜਾ ਜਿਹਾ ਪਾਸੇ ਹੋ ਰਿਹਾ ਹਾਂ ਪਰ ਸਾਡੇ ਮਾਨਯੋਗ ਵਿਧਾਇਕ ਸਾਹਿਬ ਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਸਭ ਤੋਂ ਪਹਿਲਾਂ ਨਾਲ ਹੀ ਮੈਂ ਤੁਹਾਨੂੰ ਸਭ ਨੂੰ ਇੱਕ ਬੇਨਤੀ ਕਰਦੇ ਹਾਂ ਇਹ ਕੱਲ ਦੱਸੂਗਾ ਇਹ ਲੜਾਈ ਹੈ ਕਾਦੀ ਮੇਰੀ ਇਹ ਲੜਾਈ ਹੈ ਲੋਕਾਂ ਦੇ ਮਰੀਜ਼ਾਂ ਦੇ ਹਸਪਤਾਲ ਜਾਣ ਤੋਂ ਬਾਅਦ ਉਹਨਾਂ ਦੇ ਇਲਾਜ ਦੀ ਤੇ ਸਾਡੇ ਮਾਨਯੋਗ ਵਿਧਾਇਕ ਸਾਹਿਬ ਦੀ ਕੱਲ ਲੜਾਈ ਕਾਦੀ ਹੈ ਓ ਵੀ ਸੀ ਸਾਹਿਬ ਨੂੰ ਬਚਾਉਣ ਦੀ ਲੜਾਈ ਹੈ ਜੋ ਵਿਜੀਲੈਂਸ ਦੀ ਇਨਵੈਸਟੀਗੇਸ਼ਨ ਜੋਰਾਂ ਦੇ ਚੱਲ ਰਹੀ ਹੈ ਮੈਨੂੰ ਲੱਗਦਾ ਹੈ ਵੀ ਉਹਨਾਂ ਨੂੰ ਉਹ ਚੁੱਪ ਜਾਦਾ ਰਹੀ ਹੈ ਤੇ ਮੈਨੂੰ ਲੱਗਦਾ ਹੈ ਵੀ ਇੰਦੀਆਂ ਮਿਰਚ ਉਹਨਾਂ ਨੂੰ ਨਹੀਂ ਲੱਗਣੀਆਂ ਚਾਹੀਦੀਆਂ ਕੱਲ ਉਹਨਾਂ ਨੇ ਆਪਦੀ ਗੱਲ ਦੇ ਵਿੱਚ ਇੱਕ ਇਹ ਵੀ ਗੱਲ ਕਹੀ ਵੀ ਇੱਥੋਂ ਆਸਟ੍ਰੇਲੀਆ ਤੋਂ ਬੰਦੇ ਆ ਕੇ ਇੱਥੇ ਇਲਾਜ ਕਰਾਇਆ ਕਰਨਗੇ ਮੈਂ ਮੈਡੀਕਲ ਹਸਪੀਟਲ ਦੇ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ ਮੇਰੀ ਤੁਹਾਨੂੰ ਬੇਨਤੀ ਹੈ ਵੇ ਜੀਐਸਸੀ ਪੰਜਾਬ جعفرੀਦਕੋਟ ਤੋਂ ਆਏ ਮਰੀਜ਼ ਹੀ ਸਾਹਮਣੇ ਹੈ ਨਾ ਉਹ ਵੀ ਸਾਡੇ ਵਾਸਤੇ ਬਹੁਤ ਆਸਟ੍ਰੇਲੀਆ ਤੇ ਵੀਰੇ ਬਹੁਤ ਬਾਤ ਦੀ ਕਰਦਾ ਬਾਕੀ ਤੁਸੀਂ ਜੋ ਵੀ ਸਵਾਲ ਮੈਨੂੰ ਕਰਨਾ ਚਾਹੁੰਦੇ ਹੋ ਤੁਸੀਂ ਮੈਨੂੰ ਪੁੱਛ ਸਕਦੇ ਹੋ ਕੱਲ ਦੀ ਜਿਹੜੀ ਹੈ ਗੱਲ ਕਰਦੇ ਕੱਲ ਜੋ ਬਿਆਨ ਦਿੱਤਾ ਉਸ ਵਿੱਚ ਹਾਲਾਂਕਿ ਤੁਹਾਡਾ ਨਾਮ ਨਹੀਂ ਲਿਆ ਗਿਆ ਪਰ ਕਿਤੇ ਨਾ ਕਿਤੇ ਅਸਤੇ ਦੌਰ ਦੇ ਤੁਹਾਨੂੰ ਟਾਰਗੇਟ ਕਰਕੇ ਕਿਹਾ ਗਿਆ ਕਿ ਸਿਰਫ ਫੋਟੋਆਂ ਲਾਉਣ ਨਾਲ ਕੋਈ ਪਾਰਟੀ ਦਾ ਕੋਈ ਉਦੇਦਾਰ ਨਹੀਂ ਬਣਦਾ ਯਾ ਲੋਕਾਂ ਦੇ ਵਿੱਚ ਵਿਚਰਨਾ ਪੈਂਦਾ ਤੁਹਾਡੇ ਤੇ ਇਲਜ਼ਾਮ ਲਾਇਆ ਕਿ ਤੁਸੀਂ ਲੋਕਾਂ 'ਚ ਨਹੀਂ ਵਿਚਰੇ ਬਲਕਿ ਸਿਰਫ ਇੱਕ ਦਫ਼ਤਰ 'ਚ ਬੈਠ ਕੇ ਕੰਮ ਚਲਾ ਦਿੱਤਾ ਮੈਂ ਪਿਛਲੇ 1 ਸਾਲ ਦੇ ਵਿੱਚ ਪਹਿਲਾਂ ਮੈਂ 17 ਸਾਲ ਕਾਂਗਰਸ ਦੇ ਵਿੱਚ ਸੇਵਾ ਕੀਤੀ ਫਿਰ ਪਿਛਲੇ 1 ਸਾਲ ਦੇ ਵਿੱਚ ਮੈਂ ਆਮ ਆਦਮੀ ਪਾਰਟੀ ਪਿਛਲੇ ਐਮਪੀ ਇਲੈਕਸ਼ਨਾਂ ਦੇ ਵਿੱਚ ਜੁਆਇਨ ਕੀਤੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਇੱਕ ਮੈਂ ਸਾਰੇ ਭਰਾਵਾਂ ਤੋਂ ਇਹ ਪੁੱਛਣਾ ਚਾਹਾਂਗਾ ਵੀ ਮੈਂ ਤਾਂ ਪਿਛਲੇ 1 ਸਾਲ 'ਚ 365 ਦਿਨ ਹੁੰਦੇ ਉਹਦੇ 'ਚ 250 ਦਿਨ ਕੰਮ ਕੀਤਾ ਜਿਹੜੇ ਤੁਸੀਂ ਗਣਦੇ ਹੋ ਕਿੰਨੇ ਦਿਨ ਕੰਮ ਕੀਤਾ ਲੋਕਾਂ ਦੇ ਸਾਹਮਣੇ ਹੈ। ਦੂਜੀ ਗੱਲ ਜੇ ਤੁਸੀਂ ਇਹ ਹੀ ਸਮਝਦੇ ਹੋ ਵੀ ਆਉਧਿਆਂ ਦੇ ਨਾਲ ਕੰਮ ਹੁੰਦੇ ਐ ਤੇ ਵੀਰੇ ਇਹ ਤਾਂ ਪਿੱਠ ਤੇ ਜਿੰਦਾ ਹੱਥ ਹੁੰਦਾ ਹੈ ਉਹਦੇ ਨਾਲ ਕੰਮ ਹੁੰਦੇ। ਹੋ ਸਕਦਾ ਬਾਈ ਜੀ ਜਿੱਥੇ ਮੇਰਾ ਹੱਥ ੜਦਾ ਹੋਵੇ ਇਹਨਾਂ ਦਾ ਹੱਥ ਹੀ ਨਾੜਦਾ ਹੋਵੇ। ਕਚੀਚੀ ਉਸੇ ਗੱਲ ਦੀ ਹੋਵੇ। ਇਹ ਪਾਸੇ ਦੀ ਗੱਲ ਕਰਦੇ ਜਿਹੜਾ ਤੁਸੀਂ ਬਿਦੌੜ ਕਰਦੇ ਯੂਨੀਵਰਸਿਟੀ ਦੇ ਘਰੇ ਆਖਰ ਹੈ ਕੀ وجہ ਕੀ ਸਾਰੀ ਗੱਲਬਾਤ ਕੀਤੀ ਹੈ ਜਿਸ ਨੂੰ ਲੈ ਕੇ ਤੁਸੀਂ ਇੰਨਾ ਬੰਦੇ ਮੁੱਦੇ ਉਠਾ ਰਹੇ ਦੇਖੋ ਦੋ ਤਿੰਨ ਚੀਜ਼ਾਂ ਸਭ ਤੋਂ ਵੱਡੀਆਂ ਫਰੀਦਕੋਟ ਨੂਨ ਬਾਬਾ ਫਰੀਦ ਜੀ ਦੀ ਦੇਣ ਹੈ ਇਸ ਯੂਨੀਵਰਸਿਟੀ ਦੀ ਤੇ ਹਸਪੀਟਲ ਦੀ ਇਸ ਹਸਪਤਾਲ ਦੇ ਵਿੱਚ ਜਿਹੜੇ ਰੱਖੇ ਜਾ ਰਹੇ ਮਲਾਜਮ ਉਹ ਮੈਕਸਿਮਮ ਬੰਦੇ ਬਿਨਾਂ ਕਿਸੇ ਸਿਸਟਮ ਤੋਂ ਰੱਖੇ ਹੋਏ ਐਥਿਕਸ ਤੋਂ ਰੱਖੇ ਹੋਏ ਉਹ ਕਿਵੇਂ ਰੱਖੇ ਜਾਂਦੇ ਜਿਹੜਾ ਕੋਈ ਵੱਡਾ ਲੀਡਰ ਫੋਨ ਕਰਦਾ ਉਹਦੀ ਤਨਖਾਹ 45000 ਉਹ ਬੰਦਾ ਬਿਨਾਂ ਕਿਸੇ ਸਿਸਟਮ ਤੋਂ ਬਿਨਾ ਗ੍ਰੈਜੂਏਸ਼ਨ ਤੋਂ ਵੀ ਰੱਖਿਆ ਜਾ ਸਕਦਾ ਹੈ ਜੇ ਉਹਦੋਂ ਛੋਟਾ ਲੀਡਰ ਕਰਦਾ ਤਾਂ ਉਹਦੀ 32000 ਉਹਦੋਂ ਛੋਟਾ ਲੀਡਰ ਕਰਦਾ ਤਾਂ 25000 ਤੇ ਫਿਰ ਜਿਹੜੇ ਜਵਾਕ ਸਾਡੇ ਫਰੀਦਕੋਟ ਦੇ ਪੜੇ ਲਿਖੇ ਆ ਉਹ ਕਿੱਥੇ ਜਾਣਗੇ ਜੀ ਇਹ ਸਭ ਤੋਂ ਵੱਡੀ ਲੜਾਈ ਦਾ ਮੁੱਦਾ ਹੈ ਵੀ ਜਿਹੜੇ ਬੱਚੇ ਜਾਂ ਜਿਹੜੇ ਵੀ ਕਰਮਚਾਰੀ ਤੁਸੀਂ ਪਿਛਲੇ ਸਮੇਂ ਦੇ ਵਿੱਚ ਰੱਖੇ ਆ ਉਹ ਕਿਸ ਬੇਸਿਸ ਤੇ ਰੱਖੇ ਉਹਨਾਂ ਦਾ ਕੀ ਇੱਕ ਕ੍ਰਾਈਟੇਰੀਆ ਬਣਾਇਆ ਗਿਆ ਵੀ ਤੁਸੀਂ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਰੱਖਿਆ ਗਿਆ ਕੋਈ ਕ੍ਰਾਈਟੇਰੀਆ ਨਹੀਂ ਕੋਈ ਡਾਕੂਮੈਂਟੇਸ਼ਨ ਨਹੀਂ ਕੋਈ ਉਹਨਾਂ ਦਾ ਡੋਪ ਟੈਸਟ ਨਹੀਂ ਕੋਈ ਉਹਨਾਂ ਦਾ ਮੈਡੀਕਲ ਸਰਟੀਫਿਕੇਟ ਕੀ ਤੁਸੀਂ ਦੱਸ ਸਕਦੇ ਹੋ ਵੀ ਐ ਕਦੀ ਨੌਕਰੀਆਂ ਮਿਲਦੀਆਂ ਇੱਕ ਡੀਸੀ ਰੇਟ ਦੇ ਤਨਖਾਹ ਤੇ ਰੱਖੇ ਹੋਏ ਬੰਦਿਆਂ ਨੂੰ ਜੇ ਡੀਸੀ ਰੇਟ ਦੀ ਤਨਖਾਹ 15000 ਰੁਪਏ ਹੈ ਨਾ ਜਨਾਬ ਉਸ ਬੰਦੇ ਨੂੰ ਉੱਥੇ 45000 ਰੁਪਏ ਮਿਲਦਾ ਹੈ ਰੀਜ਼ਨ ਸਰਫੇ ਹੋਣਾ ਚਾਹੀਦਾ ਹੈ ਵੀ ਲੀਡਰ ਵੱਡੇ ਦਾ ਫੋਨ ਆਉਣਾ ਚਾਹੀਦਾ ਕੀ ਇਹ ਰੀਜ਼ਨਾਂ ਤੇ ਅਸੀਂ ਜਿਹੜਾ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਗੰਦ ਪਾਇਆ ਵਿਆ ਦੂਜੀ ਗੱਲ ਜਿੰਨੇ ਵੀ ਟੈਂਡਰ ਉੱਥੇ ਹੋਏ ਐ ਕੋਈ ਵੀ ਟੈਂਡਰ ਆਪ ਦੇ ਪ੍ਰੋਸੀਜਰ ਨੂੰ ਫਾਲੋ ਨਹੀਂ ਕੀਤਾ ਪਰਪਰ ਉਹਦੀ ਬਿਡਿੰਗ ਹੁੰਦੀ ਹੈ ਪਰਪਰ ਉਹਨੂੰ ਆਨਲਾਈਨ ਟੈਂਡਰ ਪਾਇਆ ਜਾਂਦਾ ਹੈ ਤਾਂ ਕਿ ਮੈਕਸਿਮਮ ਕੰਪਨੀਆਂ ਉਹਦੇ ਵਿੱਚ ਹਿੱਸਾ ਲੈ ਸਕਣ ਪਰ ਮੈਂ ਮਾਫ ਕਰਨਾ ਮੈਂ ਇਹ ਵੀ ਦੱਸਣਾ ਚਾਹੂੰਗਾ ਵੀ ਸਾਡੇ ਹੀ ਇੱਥੋਂ ਮਾਨਯੋਗ ਵਿਧਾਇਕ ਸਾਹਿਬ ਦੇ ਨੇੜਲਾ ਬੰਦਾ ਮਿਸਟਰ ਟਿੰਟੂ ਜੀਨੇ ਕੋਲੇ ਬਾਲੇ ਟੈਂਡਰ ਯੂਨੀਵਰਸਿਟੀ ਦੇ ਐ ਉਹ ਬੰਦਾ ਕੌਣ ਹੈ ਜੀ ਮੈਂ ਮੈਂ ਜੇ ਤੁਹਾਨੂੰ ਹੀ ਸਵਾਲ ਕਰਾਂ ਤੁਹਾਨੂੰ ਇਹ ਗੱਲ ਦਾ ਪਤਾ ਵੀ ਉਹਦੇ ਕੋਲੇ ਕਿਹੜੇ ਕਿਹੜੇ ਟੈਂਡਰ ਸਾਡੇ ਫਰੀਦਕੋਟ ਵਿਧਾਨ ਸਭਾ ਹਲਕੇ ਦੇ ਹਨ ਸਾਰਾ ਮੰਡੇਕਾ ਦਾ ਕੰਮ ਉਹ ਕਰ ਰਿਹਾ ਸਾਰੀ ਲੇਬਰ ਮੰਡੀ ਦਾ ਕੰਮ ਉਹ ਕਰ ਰਿਹਾ ਹੈ ਫੁੱਲ ਰੇਟਾਂ ਤੇ ਕਰ ਰਿਹਾ ਹੈ ਜਿਸ ਨਾਲ ਕੀ ਸਰਕਾਰ ਨੂੰ ਹਰ ਸਾਲ 5-4 ਕਰੋੜ ਰੁਪਏ ਦਾ ਚੂਨਾ ਲੱਗਦਾ ਉਹ ਪੈਸੇ ਕਿੱਥੇ ਜਾਂਦੇ ਆ ਜੀ ਇਹ ਵੀ ਆਉਣ ਵਾਲੇ ਸਮੇਂ ਤੁਹਾਡੇ ਨਾਲ ਵਾਦਾ ਰਿਹਾ ਜਲਦੀ ਆ ਮੈਡੀਕਲ ਦੀ ਜਦੋਂ ਜਾਂਚ ਪੂਰੀ ਹੁੰਦੀ ਹੈ ਉਸ ਤੋਂ ਬਾਅਦ ਇਹਦੇ ਤੇ ਵੀ ਮੈਂ ਚੰਨਣਾ ਕਰਨਲੀ ਕੱਲੀ ਗੱਲ ਤੇ ਪਾਉਂਗਾ ਬੀ ਕਿਹੜਾ ਘਰ ਆਉਂਦੇ ਨਾਲ ਸੀ ਕਿਹੜੀ ਇਹ SUV ਗੱਡੀ ਫੋਰਚਨਰ ਜਿੰਨ ਤੇ ਕੁ ਮਿਆ ਜਾ ਰਹੇ ਆ ਉਹ ਕਿਹਨੇ ਲਾ ਸੀ ਕਿਹਨੇ ਲੈ ਕੇ ਦਿੱਤੀ ਕੌਣ ਆਉਂਦੀ ਚ ਡੀਜ਼ਲ ਪਾਉਂਦਾ ਸਾਡੇ ਦਾ ਐਡੀ ਜਿਆਦਾ ਤਸਰਤਾਂ ਕੀਤੀ ਪਈ ਐ ਡੀਜ਼ਲ ਦਾ ਸੀ ਲੋਕਾਂ ਦਾ ਪਵਾਣੇ ਤੇ ਗੱਲਾਂ ਕਰਨੀਆਂ ਉਤਲੀਆਂ ਮੇਰੇ ਆਪ ਦੀ ਸ਼ਬਦਾਵਲੀ ਨੂੰ ਥੋੜਾ ਜਿਹਾ ਥੋੜਾ ਜਿਹਾ ਸਬਰ ਨਾਲ ਚੱਲੋ ਕਿਉਂਕਿ ਜੋ ਪਰਮਾਤਮਾ ਨੇ ਕਰਨਾ ਉਹ ਪਰਮਾਤਮਾ ਨੂੰ ਪਤਾ ਹੈ ਇਸ ਕਰਕੇ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਸਿੱਖੋ ਤੇ ਦੂਜੀ ਗੱਲ ਜਿਹੜੀ ਤੁਸੀਂ ਮੈਨੂੰ ਪੁੱਛਦੇ ਹੋ ਲੋਕਾਂ ਦੇ ਲਈ ਕੰਮ ਕਰਨ ਦੇ ਮੈਂ ਪਿਛਲੇ 1 ਸਾਲ ਦੇ ਵਿੱਚ 6500 ਤੋਂ ਵੱਧ ਆਯੂਸ਼ਮਾਨ ਕਾਰਡ ਫ੍ਰੀ ਫ੍ਰੀ ਲੋਕਾਂ ਲਈ ਬਣਾਏ ਆ ਪਿੰਡਾਂ ਦੇ ਵਿੱਚ ਘਰਾਂ 'ਚ ਜਾ ਜਾ ਕੇ ਫ੍ਰੀ ਬਣਾਏ ਆ ਹਰ ਇੱਕ ਬੰਦੇ ਦੀ ਬਜ਼ੁਰਗ ਦੀ ਪੈਨਸ਼ਨ ਬਿਨਾਂ ਕਿਸੇ ਕੱਜਲ ਕਰਾ ਵੀ ਤਾ ਫ੍ਰੀ ਆਫ ਕਾਸਟ ਲਗਵਾਈ ਹੈ ਪੀਐਮ ਕਿਸਾਨ ਯੋਜਨਾ ਪਿਛਲੇ ਕੁ ਸਮੇਂ ਤੋਂ ਮੈਂ ਸ਼ੁਰੂ ਕੀਤੀ ہوئی ਹੈ ਜਿਨ੍ਹਾਂ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਦੇ ਪੈਸੇ ਰੁਕੇ ਹੋਏ ਸੀ ਉਹ ਪੈਸਿਆਂ ਦੇ ਲਈ ਕੇਵਾਈਸੀ ਮੈਂ ਫ੍ਰੀ ਪਿੰਡਾਂ ਦੇ ਵਿੱਚ ਜਾ ਜਾ ਕੇ ਕਰਦੇ ਆਂ ਤੈ ਤੁਸੀਂ ਕੀ ਕੰਮ ਕੀਤੇ ਆ ਜੀ ਪਿਛਲੇ ਸਾਢੇ 3 ਸਾਲ ਦਾ ਵੇਰਵਾ ਦਿਓ ਹੁਣ ਇਦੂ ਬਾਅਦ ਇਸ ਕੰਮ ਤੋਂ ਬਾਅਦ ਵਿਹਲਾ ਹੋਣ ਤੋਂ ਬਾਅਦ ਤੁਹਾਡੇ ਸਾਰੇ ਪੱਤਰਕਾਰਾਂ ਨਾਲ ਭਰਾਵਾਂ ਨਾਲ ਮੇਰਾ ਵਾਅਦਾ ਹੈ ਵੀ ਚੰਨਣਾ ਇਹਨਾਂ ਗੱਲਾਂ ਦੀ ਪਾਇਆ ਜਾਊਗਾ ਪੈਸੇ ਕਿੱਥੋਂ ਕਿੱਥੋਂ ਕੱਟੇ ਕੀਤੇ ਜਾਂਦੇ ਆ ਕੀ ਚੱਲ ਰਿਹਾ ਕੀ ਕੰਮ ਹੋ ਰਿਹਾ ਟੈਲਾਂ ਵਾਲੀਆਂ ਫੈਕਟਰੀਆਂ ਚੋਂ ਕਿਵੇਂ ਕੀ ਸਮਾਨ ਆ ਰਿਹਾ ਰੇਤਾ ਕਿੱਥੋਂ ਆ ਰਿਹਾ ਬਜਰੀ ਕਿੱਥੋਂ ਆ ਰਹੀ ਤੇ ਮੈਂ ਮਾਫ਼ ਕਰਿਆ ਜੇ ਸ਼ਬਦਾਵਲੀ ਨੂੰ ਮੈਂ ਫੇਰ ਕਹੂੰਗਾ ਆਪਦੀ ਧਿਆਨ ਚ ਰੱਖਿਆ ਜੇ ਸ਼ਬਦਾਵਲੀ ਹਰੇਕ ਬੰਦੇ ਦੀ ਵੀ ਹੋ ਸਕਦੀ ਹੈ ਸਰ ਇਹਨਾਂ ਦਾ ਐਡਿਕੀਸ਼ਨ ਤੁਸੀਂ ਲਾ ਰਹੇ ਹੋ ਕੱਲ ਨੂੰ ਇਹਨਾਂ ਨੂੰ ਸਾਬਤ ਕਰਨਾ ਪਿਆ ਤਾਂ ਕੋਈ ਇਹਦੇ ਵਿੱਚ ਤੁਹਾਡੇ ਕੋਲੋਂ ਆਧਾਰ ਹੈ ਜਨਾਬ ਆਧਾਰ ਹੈ ਵੀ 21 ਦਿਨਾਂ ਦੀ ਸੀਐਮ ਸਾਹਿਬ ਵੱਲੋਂ ਇਨਵੈਸਟੀਗੇਸ਼ਨ ਟਾਈਮ ਬౌਂਡਡ ਹੈ ਉਹਦੇ ਵਿੱਚ ਸਾਰਾ ਕੁਝ ਸਾਹਮਣੇ ਆ ਚੁੱਕਿਆ ਹੈ ਕੱਲ ਜਿਹੜਾ ਧਰਨਾ ਸੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਅਸੀਂ ਗੱਲ ਦਾ ਤਬਾ ਉਹ ਹੜ ਬੜਾ ਹਟ ਸੀ ਇਹਨਾਂ ਦੀ ਮਨ ਨੂੰ ਡਰ ਸੀ ਮੈਂ ਤਾਂ ਲੋਕਾਂ ਦੀ ਸਿਹਤ ਬਾਰੇ ਗੱਲ ਕਰਦਾ ਤੇ ਇਹ ਧਰਨਾ ਲਵਾਉਂਦੇ ਵੀ ਸੀ ਨੂੰ ਬਚਾਉਣ ਵਾਸਤੇ ਤੇ ਜੇ ਕੋਈ ਸਾਬਤ ਹੋ ਰਿਹਾ ਹੈ ਤਾਂ ਹੀ ਇੰਨੀ ਹੜਬੜਾਹਟ ਹੈ। ਜਿਹਨੀਆਂ ਜਾਇਜ਼ ਕਬਜ਼ੇ ਕੋ ਉਹ ਕਹ ਰਹੇ ਰੂਟਿੰਗ ਇਹ ਕੈਪੀਟਲ ਜੇ ਤਨੋਂ ਪਾਇਆ ਜਾਂਦਾ। ਜਦੋਂ ਮਰਜੀ ਢਾ ਦੇਣ ਜਿਹੜਾ ਜੇ ਨਜਾਇਜ਼ ਲੱਗਦਾ ਹੈ ਪੁੱਡਾ ਦੀ ਇੱਕ ਰੂਲਿੰਗ ਹੈ ਜਿੰਦੇ ਵਿੱਚ ਕਿ ਜਦੋਂ ਕਿਸੇ ਵੀ ਬੰਦੇ ਨੇ ਆਪਦੀ ਜਗ੍ਹਾ ਦੀ ਸੀਐਲਯੂ ਕਰਾਉਣੀ ਹੈ ਚੇਂਜ ਲੈਂਡ ਆਫ ਯੂਜ਼ ਕਰਾਉਣਾ ਹੈ ਉਹਨੇ ਮੂਹਰੋਂ 100 ਫੁੱਟ ਜਗ੍ਹਾ ਉਹਨੂੰ ਉਹ ਪਾਰਕਿੰਗ ਆਸਤੇ ਤੇ ਪਾਰਕ ਆਸਤੇ ਛੱਡਣੀ ਪਊਗੀ ਜਿਸ ਵਿੱਚ ਕੀ ਕੱਲਾ ਮੈਨੇ ਮੈਂ ਨਹੀਂ ਛੱਡੀ ਵੀ ਸੀ ਸਾਰੇ ਪੰਜਾਬ ਨੇ ਛੱਡੀ ਸੀ ਫੇਰ ਉਹਦੇ ਵਿੱਚ ਲਿਖਿਆ ਜਾਂਦਾ ਹੈ ਵੀ ਅੱਕੋ ਜਿਹੜਾ 100 ਫੁੱਟ ਦਾ ਸਟਰਕਚਰ ਹੈ ਜਦੋਂ ਮਰਜ਼ੀ ਸੜਕਾਂ ਚੌੜੀਆਂ ਹੋ ਸਕਦੀਆਂ ਇਹ 100 ਫੁੱਟ ਤੁਹਾਡੇ ਤੋਂ ਲੈ ਕੇ ਅਸੀਂ ਸੜਕ ਚੌੜੀ ਕਰ ਸਕਦੇ ਹਾਂ ਇਸ ਕਰਕੇ ਤੁਸੀਂ ਇਹਦੇ ਵਿੱਚ ਪੱਕੀ ਕੰਸਟਰਕਸ਼ਨ ਨਹੀਂ ਕਰ ਸਕਦੇ ਮੈਂ ਟੈਂਪਰੇਰੀ ਸ਼ੈੱਡ ਪਾਏ ਹੋਏ ਆ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗਾ ਕੀ ਤੁਹਾਨੂੰ ਲੱਗਦਾ ਮੇਰੇ ਤੋਂ 5 ਕਿਲੋਮੀਟਰ ਪਰੇ ਜਾਵੜੋ ਕੋੜਕਪੁਰੇ ਵੱਲ ਨੂੰ 5 ਕਿਲੋਮੀਟਰ ਨਹਿਰਾ ਵੱਲ ਨੂੰ ਜਾਵੋ ਸ਼ਹਿਰ ਵੱਲ ਨੂੰ ਜਾਵੋ ਕਿਸੇ ਨੇ ਸ਼ੈੱਡ ਹੋਰ ਨਹੀਂ ਪਾਇਆ ਮੇਰੇ ਹੀ ਕਿਉਂ ਦਿਖਦੇ ਆ ਤੇ ਐਮਐਲਏ ਸਾਹਿਬ ਦੇ ਘਰੇ ਜਾਵੜੋ ਬਾਹਰ ਛੱਡ ਨਹੀਂ ਪਾਇਆ ਜਦ ਤੱਕ ਟਵਾ ਦਿਓ ਵੀ ਜਨਾਬ ਪਰ ਅਰਸ਼ ਪਰ ਮੈਂ ਮੈਂ ਸਾਰਿਆਂ ਨੂੰ ਹੀ ਵੇਂਦੀ ਕਰਾਂਗੇ ਜੇ ਟਵਾਉਣਾ ਚਾਹੁੰਦੇ ਆ ਜਦ ਮਰਜ਼ੀ ਆਉਣ ਵੈਲਕਮ ਅਰਸ਼ ਪਰ ਇੱਕ ਗੱਲ ਸਾਹਮਣੇ ਹੋਰ ਆ ਰਹੀ ਲੱਗ ਰਹੀ ਹੈ ਕਿ ਇਹਨੂੰ ਢੋਣ ਦੇ ਜਿਹੜੇ ਹੈਗੇ ਆ ਉਹ ਆਰਡਰ ਆਲਰੇਡੀ ਹੋ ਚੁੱਕੇ ਸੀਗੇ ਇਹ ਕਿਉਂ ਨਹੀਂ ਕੌਣ ਦਿੱਤਾ ਗਿਆ ਉਹ ਆਰਡਰ politically motivated ਸੀ ਉਸ ਤੋਂ ਬਾਅਦ ਉਹਨੂੰ ਰੱਦ ਕਰ ਦਿੱਤਾ ਗਿਆ ਪਰ ਮੈਂ ਇਹੀ ਸਮਝਦਾ ਹਾਂ ਵੀ ਜੇ ਉਹਨਾਂ ਨੂੰ ਲੱਗਦਾ ਹੈ ਤੇ ਮੇਰੇ ਜਦੋਂ ਮਰਜ਼ੀ ਛੱਡਤਾ ਸੀ ਪਿੱਛੇ ਕੋਈ ਮੈਡੀਸਨ ਪੁਜੀ ਸੀ ਜਾਂ ਕੁਝ ਉਹਨਾਂ ਦਾ ਬੜਾ ਰੋਲਾ ਪਿਆ ਸੀਗਾ ਪੈਨਲ ਵੀ ਹੋਈ ਹੈ ਕੀ ਲੱਗਦਾ ਸਾਰਾ ਕੁਝ ਸਹੀ ਹੋਇਆ ਉਹ ਜਿਹੜੀ ਬਿਲਕੁਲ ਗਲਤ ਹੋਇਆ ਜੀ ਕਮੇਟੀ ਬਣੀ ਮੈਨੂੰ ਲੱਗਦਾ ਸ਼ਾਇਦ ਚਲੋ ਮੈਂ ਤਰੀਕ ਨਹੀਂ ਕਹਾਂਗਾ ਵੀ ਕਿਸ ਦਿਨ ਕਮੇਟੀ ਬਣੀ ਜਿਸ ਦਿਨ ਕਮੇਟੀ ਬਣਦੀ ਹੈ 12 ਬੰਦਿਆਂ ਦੀ ਕਮੇਟੀ ਬਣਦੀ ਹੈ 12 ਬੰਦਿਆਂ ਦੀ ਕਮੇਟੀ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਜਿਹੜਾ ਉਹਦਾ ਐਵੀਡੈਂਸ ਹੈ ਉਹਨਾਂ ਨੂੰ ਸਾਹਮ ਕੇ ਰੱਖਣ ਕੀ ਉਹ 12 ਬੰਦਿਆਂ ਨੇ ਐਵੀਡੈਂਸ ਨੂੰ ਸਾਹਮ ਕੇ ਰੱਖਿਆ ਤਿੰਨ ਦਿਨਾਂ ਬਾਅਦ ਉੱਥੇ ਆ ਕੇ ਕੋਈ ਅੱਗ ਲਾ ਦਿੰਦਾ ਹੈ ਇਹਦਾ ਮਤਲਬ ਵੀ ਤੁਸੀਂ ਐਵੀਡੈਂਸ ਨੂੰ ਬਾਇਓ ਮੈਡੀਕਲ ਵੇਸਟ ਨੂੰ ਐਵੀਡੈਂਸ ਨੂੰ ਖਤਮ ਕਰਨਾ ਚਾ ਰਹੇ ਹੋ ਮੈਂ ਤੁਹਾਨੂੰ ਜਨਾਬ ਇੱਕ ਗੱਲ ਦੱਸਣੀ ਚਾਹੂੰਗਾ ਕਿਸੇ ਦਾ ਕਤਲ ਕਰਨ ਜੇ ਕੋਈ ਬੰਦਾ ਕਿਸੇ ਦਾ ਕਤਲ ਕਰਦਾ ਹੈ ਉਹਦੇ ਚ ਤਾਂ ਹੋ ਸਕਦਾ ਕੋਈ ਸਜ਼ਾ ਚ ਮਾੜੀ-ਮੋਟੀ ਮਾਫੀ ਮਿਲ ਜੇ ਪਰ ਜੇ ਕਤਲ ਕਰਕੇ ਉਹਦੇ ਸਬੂਤ ਮਟਾਉਂਦਾ ਤਾਂ ਆਈਪੀਸੀ 201 ਦੇ ਤਹਿਤ ਸਜ਼ਾ ਚ ਕਦੀ ਮਾਫੀ ਨਹੀਂ ਹੁੰਦੀ ਇਹਦੇ ਵਿੱਚ ਵੀ ਬਕਾਇਦਾ ਇੱਕ ਐਵੀਡੈਂਸ ਨੂੰ ਮਟਾਉਣ ਦਾ ਕੰਮ ਕੀਤਾ ਗਿਆ ਕੀ ਉਹ ਧਾਰਾ ਲੱਗੀ ਇਹਦੇ ਵਿੱਚ ਉਹ ਐਵੀਡੈਂਸ ਕਿੱਥੇ ਹੈ ਜੀ ਉਹ ਐਵੀਡੈਂਸ ਨੂੰ ਅੱਕ ਕਿਉਂ ਲਾਈ ਗਈ ਕੀ ਉਹ 12 ਬੰਦਿਆਂ ਦੀ ਕਮੇਟੀ ਦੀ ਜ਼ਿੰਮੇਵਾਰੀ ਨਹੀਂ ਬੰਦੀ ਸੀ ਕੱਲ ਜੋ ਪਰਚਾ ਹੋਇਆ ਮਾਫ ਕਰਨਾ ਉਹ ਦਵਾਈਆਂ ਦਾ ਖੁਰਦ-ਬੁਰਦ ਜੱਕ ਮੈਨੂੰ ਲੱਗਦਾ ਕਰਨ ਆਸਤੀ ਹੋਇਆ ਹੈ ਬਾਇਓਮੈਡੀਕਲ ਵੇਸਟ ਦਾ ਦੱਸਣ ਜੀ ਕਿੱਥੇ ਆ ਬਾਇਓਮੈਡੀਕਲ ਵੇਸਟ ਦਾ ਇਹਨਾਂ ਨੇ ਕੀ ਕੀਤਾ ਉਹਦੇ ਬਾਰੇ ਕੀ ਧਾਰਾ ਲਾਈ ਜਿਹੜੀਆਂ ਤਿੰਨ ਧਾਰਾ ਲੱਗੀਆਂ ਮੈਂ ਪੜੀਆਂ ਉਹ ਬੇਲੇਬਲ ਆ ਫੈਂਸ ਹੈ ਹਜ਼ਾਰ ਰੁਪਏ ਜੁਰਮਾਨਾ ਤੇ ਉਹ ਵਿਚਾਰੇ ਤਿੰਨ ਦਿਨ ਮੈਨੂੰ ਇਹ ਵੀ ਪਤਾ ਲੱਗਿਆ ਮੈਂ ਪੱਤਰਕਾਰਾ ਭਰਾਵਾਂ ਦੇ ਹਿਸਾਬ ਨਾਲ ਸਾਹਮਣੇ ਦੱਸਣਾ ਚਾਹਾਂਗਾ ਉਹ ਤਿੰਨ ਦਿਨ ਵਿਚਾਰੇ ਜਿਹੜੇ ਕੂੜਾ ਗਲਤੀ ਨਾਲ ਚੱਕ ਕੇ ਗਰੀਬ ਲੈ ਗਏ ਉਹਨਾਂ ਨੂੰ ਤਿੰਨ ਦਿਨ ਕੁੱਟਿਆ ਗਿਆ ਸਾਡੇ ਹੀ ਇੱਕ ਚੌਂਕੀ ਚ ਕਟਿਆ ਗਿਆ ਮਾਰ ਮਾਰ ਉਹਨਾਂ ਦੇ ਵਿਚਾਰਿਆਂ ਦੇ ਛੱਤਰ ਉਹਨਾਂ ਦੇ ਮੈਗਨਮ ਜਿਹੜਾ ਸਾਰਾ ਕੁਝ ਸਜਾਤਾ ਵੀ ਤੁਸੀਂ ਅਰਸ਼ ਦਾ ਨਾਮ ਲਓ ਤੁਹਾਨੂੰ ਯਾਰ ਸ਼ਰਮ ਆਉਣੀ ਚਾਹੀਦੀ ਹੈ ਲੈ ਉਹ ਮੈਂ ਗਰੀਬ ਨੂੰ ਆਕੇ ਉਹਦਾ ਰਿਸ਼ਤੇਦਾਰ ਮੇਰੇ ਕੋਲੇ ਆਇਆ ਉਹ ਮੈਂ ਕਿਹਾ ਯਾਰ ਤੂੰ ਛੱਤਰਾਂ ਤੋਂ ਵੱਜਦਾ ਸੀ ਤੂੰ ਮੇਰਾ ਨਾਮ ਲੈ ਲੈਂਦਾ ਸਾਬਤ ਤਾਂ ਇਹਨਾਂ ਨੂੰ ਮਾਦੇ ਪੁੱਤਾਂ ਨੂੰ ਕਰਨਾ ਹੀ ਪਊਗਾ ਉਹ ਇੱਕ ਕਹਿੰਦੇ ਵੀ ਉਹ ਟੇਟਾ ਦਾ ਜਿਹੜਾ ਕਹਿੰਦਾ ਪੀਏ ਤੁਰਦਾ ਉਹ ਕਹਿੰਦੇ ਉੱਥੇ ਹੀ ਬੈਠਾ ਰਹਿੰਦਾ ਸੀ ਕਟਾਉਣ ਵੇਲੇ ਵੀ ਇਹਦਾ ਨਾਮ ਲੈ ਯਾਰ ਤੂੰ ਅਰਸ਼ ਦਾ ਨਾਮ ਲੈ ਉਹਦਾ ਰੀਜ਼ਨ ਪਤਾ ਕੀ ਹੈ ਉਹਦੀ ਘਰ ਵਾਲੀ ਦਾ ਵੀ ਵਿਜੀਲੈਂਸ ਦੇ ਵਿੱਚ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਗਲਤ ਅਪਾਇੰਟਮੈਂਟ ਹੋਈ ਸੀ ਤੁਸੀਂ ਵਾਰ-ਵਾਰ ਵਿਜੀਲੈਂਸ ਦੇ ਇਨਕੁਆਇਰੀ ਦੀ ਗੱਲ ਕਰਦੇ ਹੋ ਵਿਜੀਲੈਂਸ ਦੀ ਇਨਕੁਆਇਰੀ ਦੇ ਵਿੱਚ ਕੀ ਰਿਹਾ ਨਾਮ ਵਿਜੀਲੈਂਸ ਇਨਕੁਆਇਰੀ ਦੇ ਵਿੱਚ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਹਰ ਇੱਕ ਬੰਦੇ ਦਾ ਨਾਮ ਜਿਨੇ ਕੀ ਟੈਂਡਰਾਂ ਦੀ ਪ੍ਰਤੀਕਿਰਿਆ ਦੇ ਵਿੱਚ ਸਾਈਨ ਕੀਤੇ ਆ ਕੁਝ ਵੀ ਚੀਜ਼ ਖਰੀਦਣਾ ਉਹ ਭਾਵੇਂ ਐਮਐਸ ਹੋਵੇ ਭਾਵੇਂ ਰਜਿਸਟਰਾਰ ਹੋਵੇ ਭਾਵੇਂ ਵੀਸੀ ਹੋਵੇ ਭਾਵੇਂ ਕਿਸੇ ਡਿਪਾਰਟਮੈਂਟ ਦਾ ਐਚ.ਓ.ਡੀ ਹੋਵੇ ਤੇ ਭਾਵੇਂ ਪ੍ਰਿੰਸੀਪਲ ਹੋਵੇ ਨਾਲ ਭਾਵੇਂ ਵੀ.ਸੀ ਦੇ ਜੁੜੇ ਹੋਏ ਲਿੰਕ ਅਫਸਰ ਹੋਣ ਕੋਈ ਵੀ ਬੰਦਾ ਹੈ ਹਰ ਇੱਕ ਬੰਦਾ ਇਸ ਤਰ੍ਹਾਂ 33 ਪੁਆਇੰਟਾਂ ਦੇ ਰਿਗਾਰਡਿੰਗ 33 ਪੁਆਇੰਟਾਂ ਦੇ ਵਿੱਚ ਇਨਕੁਆਇਰੀ ਜਿਹੜੀ ਹੈ ਘੰਮਰੀ ਪਿਛਲੇ ਦਿਨੀ ਮੇਰੀ ਵੀ ਸਾਹ ਮਾਰ ਗਏ ਪਹਿਲੇ ਦਰਕਾਰੀ ਹੋਏ ਬੰਦੇ ਆ ਕੱਟੇ ਹੋਏ ਆ ਕ੍ਰਿਮੀਨਲ ਹੋਏ ਆ ਹੁਣ ਉਹ ਜਾ ਕੇ ਪ੍ਰੈਸ ਕੋਲ ਬਰਸਾ ਕਰਨ ਬਾਅਦ ਕੇ 300 ਰੁਪਏ ਲੈ ਕੇ ਇਹਨਾਂ ਨੂੰ ਵਿਵਸਥਿਤ ਛੁੱਟਾ ਭਰਾ ਨਹੀਂ ਦਿੱਤਾ ਹੋਣ ਕਹੇ ਉਹ ਸਿਮਰਿਤ ਦਾ ਕਹਿੰਦਾ ਤੁਸੀਂ ਟ੍ਰਾਂਸਪੋਰਟ ਬੱਸ ਕਰ ਕਿਹੜੇ ਇਹੋ ਜੀ ਪੁੱਛਾ ਕਿਹੜੀ ਉਹ ਕਿੰਨਾ ਕਹਾ ਹੋਇਆ ਕਦੇ ਗਈ ਉਹ ਵਿਦਿਸ਼ਤਾ ਤੁਸੀਂ ਯੂਨੀਵਰਸਿਟੀ ਯੂਨੀਵਰਸਿਟੀ ਵਿੱਚ ਵਿਜ਼ਿਟ ਜ਼ਰੂਰ ਕੀਤਾ ਪਰ ਹੁਣ ਵੀ ਉਹਨਾਂ ਨੇ ਵੀ ਮੈਨੂੰ ਬੜੀ ਯਾਰੀ ਬੁਲਾਇਆ ਪਰ ਹੁਣ ਮੈਂ ਜਾਣਾ ਠੀਕ ਨਹੀਂ ਸਮਝਿਆ ਉਹ ਹੁਣ ਹੋ ਸਕਦਾ ਮੇਰੇ ਨਾਲ ਕੋਈ ਸਾਂਗਣ ਕਾਰਨ ਕਰਕੇ ਵੀ ਅਰਸ਼ ਨੂੰ ਮਨਾ ਲਈਏ ਮੈਂ ਇਸ ਕਰਕੇ ਨਹੀਂ ਗਿਆ ਜਨਾਬ ਜਿਹੜੇ 3 ਸਾਲ ਪਹਿਲਾਂ ਦੀ ਗੱਲ ਕਰਦੇ ਹਾਂ ਪਹਿਲਾਂ 2 ਵੀ ਸੀ ਸਾਡੇ ਮਾਨਯੋਗ ਰਾਜ ਬਹਾਦਰ ਜੀ ਤੇ ਮਾਨਯੋਗ ਗਿੱਲ ਸਾਹਿਬ ਜਿਨ੍ਹਾਂ ਨੂੰ ਰੱਜ ਕੇ ਸਾਡੇ ਵਿਧਾਇਕ ਐਮ ਐਲ اے ਸਾਹਿਬ ਗੁਰਦੇਵਤਜੀਤ ਰੱਜ ਕੇ ਪੰਡਦੇ ਰਹੇ ਤੇ ਮੈਂ ਸਮਝਦਾ ਇਸ ਬੰਦੇ ਨਾਲ ਉਹ 100 ਗੁਣਾ ਦਰਜੇ ਚੰਗੇ ਬੰਦੇ ਸੀ ਜਿਹੜੇ 3 ਸਾਲਾਂ ਦੇ ਵਿੱਚ ਘਪਲਿਆਂ ਦੀ ਤੁਸੀਂ ਗੱਲ ਕਰਦੇ ਹੋ ਪਿਛਲੇ 1 ਸਾਲ ਤੋਂ ਮੈਂ ਲੜ ਰਿਹਾ ਹਾਂ ਬਾਬਾ ਸਾਹਿਬ ਮੈਂ ਸਾਰੇ ਪੱਤਰਕਾਰਾਂ ਨੂੰ ਇਹ ਬੇਨਤੀ ਕਰਾਂਗਾ ਪਿਛਲੇ 1 ਸਾਲ ਤੋਂ ਮੈਂ ਇਸ ਚੀਜ਼ ਲਈ ਲੜ ਰਿਹਾ ਹਾਂ ਹੁਣ ਮੈਂ ਇੱਕ ਅਪੀਲ ਆਦੇ ਸਾਰੇ ਫਰੀਦਕੋਟ ਵਾਸੀਆਂ ਨੂੰ ਜ਼ਰੂਰ ਕਰੂੰਗਾ ਇਹ ਲੜਾਈ ਮੇਰੀ ਇਕੱਲੇ ਦੀ ਨਹੀਂ ਹੈ ਸਾਰਿਆਂ ਦੀ ਆਪਣੀ ਲੜਾਈ ਹੈ ਤੁਹਾਨੂੰ ਬੇਨਤੀ ਕਰੂੰਗਾ ਮੇਰਾ ਸਹਿਯੋਗ ਇਹਦੇ ਵਿੱਚ ਜਰੂਰ ਕਰਿਆ ਜੀ ਨਾਲ ਕੱਲ ਵਾਲੇ ਧਰਨੇ ਤੋਂ ਬਾਅਦ ਮੈਂ ਇੱਕ ਆਪਦਾ ਮਨਹੂਰ ਬਣਾਇਆ ਹੈ ਮੈਡੀਕਲ ਹਸਪੀਟਲ ਦੇ ਵਿੱਚ ਅੱਜ ਤੋਂ ਬਾਅਦ ਮੈਂ ਆਪਦੀ ਟੀਮ ਡੈਪਿਊਟ ਕਰੂੰਗਾ ਜੀਡੀ ਕੀ ਮੌਕੇ ਤੇ ਜਾ ਕੇ ਦੇਖੂਗੀ ਉੱਥੇ ਮਰੀਜ਼ਾਂ ਨੂੰ ਜੇ ਕੋਈ ਦਿੱਕਤ ਆਉਂਦੀ ਹੈ ਉਹਨਾਂ ਦਾ ਪ੍ਰੋਪਰਲੀ ਅਸੀਂ ਹੱਲ ਕਰਾਉਣ ਦਾ ਵਾਅਦਾ ਕਰਦੇ ਹਾਂ ਉਹ ਟੀਮ ਕੱਲੀ-ਕੱਲੀ ਰਿਪੋਰਟ ਦੇਊਗੀ ਅੱਜ ਤੱਕ ਮੈਡੀਕਲ ਹਸਪੀਟਲ ਦੇ ਕਿਸੇ ਵੀ ਡਾਕਟਰ ਦੀ ਕੋਈ ਵੀ ਗੱਲ ਚੰਗੀ ਮਾੜੀ ਰਿਟਰਨ ਦੇ ਵਿੱਚ ਨਹੀਂ ਆਈ ਹੋਗੀ ਪਰ ਮੈਂ ਸਾਰੇ ਡਾਕਟਰਾਂ ਨੂੰ ਇਹ ਗੱਲ ਕਹਿਣੀ ਚਾਹੁੰਗਾ ਅੱਜ ਤੋਂ ਬਾਅਦ ਇੱਕ ਅੱਦੇ ਦਿਨ 'ਚ ਮੈਂ ਆਪਣੀ ਟੀਮ ਡੈਪਿਊਟ ਕਰ ਦੂੰਗਾ ਉਦੋਂ ਬਾਅਦ ਕੱਲੀ-ਕੱਲੀ ਹਰ ਇੱਕ ਡਾਕਟਰ ਬਾਰੇ ਗੱਲ ਰਿਟਰਨ ਦੇ ਵਿੱਚ ਉੱਤੇ ਜਾਊਗੀ ਕੱਲ ਜਿਹੜਾ ਇਹਨਾਂ ਨੇ ਧਰਨਾ ਲਾਇਆ ਤੇ ਅੱਜ ਧਰਨਾ ਕਿਉਂ ਨਹੀਂ ਲਾਇਆ ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕੱਲ ਜਦੋਂ ਇਹਨਾਂ ਨੇ ਧਰਨਾ ਲਾਇਆ ਕੱਲ ਮੈਂ 12 ਵਜੇ ਸੀਐਮ ਸਾਹਿਬ ਨੂੰ ਇੱਕ ਲੈਟਰ ਲਿਖ ਕੇ ਧਿਆਨ ਚ ਲਿਆਂਦਾ ਵੀ ਜਨਾਬ ਪਿਛਲੇ ਸਾਲ 2024 ਦੇ ਵਿੱਚ ਨੀਤੂ ਕੁੱਕੜ ਨੇ ਆਪ ਦੀ ਲੈਟਰ ਇੱਕ ਇਸ਼ੂ ਕੀਤੀ ਸੀ ਵੀ ਜਿਹੜਾ ਵੀ ਡਾਕਟਰ ਜਾਂ ਨਰਸ ਸਾਡੇ ਹਸਪੀਟਲ ਦੇ ਵਿੱਚ ਧਰਨਾ ਲਾਊਗਾ ਉਸ ਨੂੰ ਐਸਮਾ ਲਗਾ ਕੇ ਟਰਮੀਨੇਟ ਕੀਤਾ ਜਾਊਗਾ ਤੇ ਕੱਲ ਮੈਂ ਬੇਨਤੀ ਇਹ ਕਰਤੀ ਹੈਗੀ ਹੈ ਸਮੇਤ ਨੀਤੂ ਕੁੱਕੜ ਦੂਜੇ ਡਾਕਟਰ ਸਹਿਬਾਨ ਜਾ ਕੋਈ ਨਰਸਾ ਨੇ ਜਿੰਨਾ ਨੇ ਅਸਮਾ ਦੀ ਉਹ ਲੰਘਣਾ ਕੀਤੀ ਹੈ ਉਹਨਾਂ ਤੇ ਉਹ ਅਸਮਾ ਲਾਇਆ ਜਾਵੇ ਤਾਂ ਜੋ ਇੱਕ ਸਿਸਟਮ ਬੰਦ ਹੋ ਸਕੇ ਕਾਫੀ ਹੈ ਮੈਂ ਕਾਫੀ ਤੁਹਾਨੂੰ ਸਾਰੇ ਨੂੰ ਦੇ ਦਿੰਦਾ ਸਰਸੇ ਦੇ ਨਾਲ ਦੇਖੇ ਇਹਦੀ ਨੁਕਸ ਨਹੀਂ ਪੈ ਰਿਹਾ ਹੈਗਾ ਇਹਦਾ ਜਿਹੜਾ ਖਮਿਆਜਾ ਹੈਗਾ ਉਹ ਗਰੀਬ ਲੋਕ ਜਿਹੜੇ ਉੱਥੇ ਇਲਾਜ ਕਰਾਉਣ ਨਹੀਂ ਆਉਂਦੇ ਕਿਉਂਕਿ ਤੁਸੀਂ ਇਧਰੋਂ ਦੂਸ਼ਣਵਾਦੀ ਇੱਕ ਦੂਜੇ ਤੇ ਕਰ ਰਹੇ ਹੋ ਯੂਨੀਵਰਸਿਟੀ ਕਰ ਰਹੀ ਆ ਤੁਹਾਡੇ ਤੇ ਅਲੀਗੇਸ਼ਨਾਂ ਲਾ ਦਿੰਦੀ ਆ ਤੁਸੀਂ ਉਹਨਾਂ ਦੇ ਅਲੀਗੇਸ਼ਨ ਲਾ ਲੈਨੇ ਕਿ ਲੱਗਦਾ ਨਹੀਂ ਇਹਦੇ ਵਿੱਚ ਕਿ ਮਰੀਜ਼ ਆ ਜਿਹੜੀ ਗਰੀਬ ਮਰੀਜ਼ ਜਿਹੜੇ ਦੂਰੋਂ ਕਰਾੜੇ ਉੱਥੋਂ ਇਲਾਜ ਕਰਵਾਉਂਦੇ ਆ ਕਿਉਂਕਿ ਧਰਨਾ ਲੱਗ ਜਾਂਦਾ ਉੱਥੇ ਸਾਰਾ ਕੁਝ ਵਿਹਲਾ ਹੋ ਜਾਂਦਾ ਕਿਸੇ ਨੂੰ ਚੈੱਕ ਨਹੀਂ ਕਰਦਾ ਕੋਈ ਇਲਾਜ ਨਹੀਂ ਪ੍ਰੋਪਰ ਹੁੰਦਾ ਇਹਦੇ ਵਿੱਚ ਨੁਕਸਾਨ ਨਹੀਂ ਹੋ ਰਿਹਾ ਨੁਕਸਾਨ ਹੋ ਰਿਹਾ ਪਰ ਮੈਨੂੰ ਲੱਗਦਾ ਲੋਕਾਂ ਦਾ ਹੀ ਹੋ ਰਿਹਾ ਨਰਸਾਂ ਤੇ ਡਾਕਟਰਾਂ ਲਈ ਤਾਂ ਪਿਕਨਿਕ ਹੈ ਕੰਮ ਤਾਂ ਵੈਸੇ ਵੀ ਇਕ ਤਾਂ ਉਹ ਐਮਰਜੈਂਸੀ ਦੇ ਵਿੱਚ ਨੋਰਮਲ ਬੰਦਾ ਜਦੋਂ ਆਦੇ ਮਰੀਜ਼ ਨੂੰ ਰਿਸ਼ਤੇਦਾਰ ਨੂੰ ਲੈ ਕੇ ਜਾਂਦਾ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੂੰਗਾ ਜੇ ਉਹ ਬੰਦੇ ਦੀ ਆਤਮਾ ਤੜਪਦੀ ਹੈ ਤੇ ਇਹ ਲੋਕ ਕਹਿੰਦੇ ਆ ਵੀਡੀਓ ਵੀ ਨਾ ਬਣਾਓ ਯਾਰ ਤੁਹਾਡੇ ਹਾਸਤੇ ਤਾਂ ਮਾੜੀ ਗੱਲ ਹੈ ਪਰ ਮੈਂ ਸਾਰੇ ਆਪਦੇ ਉਹ ਭਰਾਵਾਂ ਨੂੰ ਵੀ ਬੇਨਤੀ ਕਰਾਂਗਾ ਜਿਹੜਾ ਵੀ ਕੋਈ ਆਪਦਾ ਮਰੀਜ਼ ਲੈ ਕੇ ਜਾ ਰਿਹਾ ਜੇ ਉਹਦੀ ਸਲਵਾਈ ਨਹੀਂ ਹੋ ਰਹੀ ਤੁਸੀਂ ਦੱਬ ਕੇ ਵੀਡੀਓ ਬਣਾਓ ਮੈਂ ਤੁਹਾਡਾ ਸਾਥ ਦੇਵਾਂਗਾ ਜੇ ਤੁਹਾਡੇ ਤੇ ਨਹੀਂ ਕੋਈ ਪਰਚਾ ਮੇਰੇ ਤੇ ਮੈਂ ਆਪਦੇ ਤੇ ਲਾਉਂਗਾ ਉੱਚਾ ਮੈਡੀਕਲ ਦੇ ਕਾਰਨ ਤੇ ਉਹ ਬਹੁਤ ਨਰਾਜ਼ ਹੋ ਗਏ ਉਹ ਕਹਿੰਦੇ ਕਿ ਸਾਨੂੰ ਰੈਗੂਲਰ ਹੋਣ ਦੇ ਚਾਹੇ ਆਸ ਕਰਕੇ ਤੁਹਾਨੂੰ ਰੈਗੂਲਰ ਨਹੀਂ ਹੋ ਸਕਦਾ ਵੀਰੇ ਉਹਨਾਂ ਨੂੰ ਤਾਂ ਮੇਰੇ ਕੋਲ ਕੋਣ ਕੋਣੇ ਚਾਹੀਦੇ ਮੇਰੇ ਕਰਕੇ ਤਾਂ ਉਹਨਾਂ ਨੂੰ ਰੈਗੂਲਰ ਦੀ ਚੱਠੀ ਮਿਲੀ ਹੈ ਮੇਰੇ ਕਰਕੇ ਹੀ ਉਹਨਾਂ ਨੂੰ 78 ਬੰਦਿਆਂ ਨੂੰ ਵਿਚਾਰਿਆਂ ਨੂੰ ਇੱਕ ਲੌਲੀਕੋਪ ਦਿੱਤਾ ਗਿਆ ਵੀ ਤੁਸੀਂ ਮੇਰੇ ਮਗਰ ਲੱਗੋ ਹਾਂ ਇਹ ਗੱਲ ਤੇ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ ਵੀ ਸੀ ਤੇ ਜਿਹੜੇ ਵੱਡੇ ਆਫੀਸ਼ੀਅਲਸ ਆ ਆਪਦੀਆਂ ਕੁਰਸੀਆਂ ਦਾ ਦੁਰਉਪਯੋਗ ਕਰਨਾ ਬੰਦ ਕਰੋ ਸਭ ਤੁਸੀਂ ਆਮ ਆਦਮੀ ਪਾਰਟੀ ਵਿੱਚ ਜੁਆਇਨ ਕੀਤਾ ਠੀਕ ਹੈ ਜਿੱਥੋਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਾਂ ਆਦੇਦਾਰ ਨੇ ਉਹ ਕਹਿੰਦੇ ਨੇ ਕਿ ਇਹ ਤਰੀਕਾ ਸਹੀ ਨਹੀਂਗਾ ਆਪਣੇ ਹੀ ਪਾਰਟੀ ਦੇ ਉੱਪਰ ਆਪਣੇ ਹੀ ਵਿਧਾਇਕ ਉੱਪਰ ਇਹਦਾ ਸਵਾਲ ਖੜੇ ਕਰਨਾ ਇਹ ਸਹੀ ਵਿਕਲਪ 400 ਕਰੋੜ ਰੁਪਏ ਕੱਲ ਵਿਧਾਇਕ ਸਾਹਿਬ ਨੇ ਆਖਿਆ ਵੀ ਇੱਥੇ ਲੱਗਿਆ ਜੇ ਉਹਨਾਂ ਚੋਂ 100-200 ਕਰੋੜ ਰੁਪਏ ਉਰੇ ਪਰੇ ਹੋ ਜੇ ਤੇ ਫਿਰ ਤਰੀਕਾ ਕੀ ਹੋਣਾ ਚਾਹੀਦਾ ਮੈਂ ਸਾਰੇ ਬੰਦਿਆਂ ਤੋਂ ਇਹ ਇੱਕ ਜਵਾਬ ਮੰਗੂ ਨਾ ਵੀ ਮੈਨੂੰ ਸਾਰੇ ਬੰਦੇ ਰਾਏ ਦੇਣ ਵੀ ਜੇ ਉੱਥੇ ਇੰਨੇ ਟ ਵੱਡੇ ਕਪਲੇ ਹੋਈ ਜਾਂਦੇ ਆ ਤੇ ਉਹਦਾ ਕੀ ਹੱਲ ਹੋਣਾ ਚਾਹੀਦਾ ਕੋਈ ਸਬੂਤ ਦੇ ਸਮੇਂ ਦੱਸੋ ਹਾਂ ਕਿਹੜਾ ਕਪਲਾ ਹੋਇਆ ਮੇਰੇ ਉਹੀ ਕਰੋੜਾਂ ਦਾ ਕਪਲਾ ਜਨਾਬ ਜਨਾਬ ਜਿਹੜੀ ਮਸ਼ੀਨ ਜਿਹੜੀਆਂ ਮਸ਼ੀਨਾਂ ਦੀ ਪ੍ਰਤੀਕਿਰਿਆ ਨਹੀਂ ਅਪੜਾਈ ਗਈ ਜਿਹੜੀਆਂ ਮਸ਼ੀਨਾਂ ਬਿਨਾ ਕਿਸੇ ਟੈਂਡਰ ਤੋਂ ਦਿੱਤੀਆਂ ਗਈਆਂ ਉਹ ਕਪਲੇ ਹੀ ਐ ਐਸਟੀਪੀ ਦਾ ਬਹੁਤ ਵੱਡਾ ਕਪਲਾ ਹੋਇਆ ਟੈਂਪਰ ਹੋਇਆ ਕਹਿੰਦੇ ਕਾਗਜ਼ੀ ਟੈਂਪਰ ਕਰਕੇ ਤੁਸੀਂ ਉਹਨਾਏ ਅੱਧਰ ਦੇ ਦਿਓ ਪਰਚਾ ਮਿਲ ਜੇ ਟੈਂਪਰ ਹੋਇਆ ਜੇ ਇਹਨਾਂ ਨੂੰ ਲੱਗਦਾ ਵੀ ਅਸੀਂ ਬਿڈنگ ਕਰਕੇ ਆਨਲਾਈਨ ਟੈਂਡਰ ਕਰਕੇ ਦਿੱਤੇ ਐ ਤੇ ਜਵਾਬ ਦੇ ਦੇਣ ਵਿਜੀਲੈਂਸ ਨੂੰ ਜੇ ਤੁਸੀਂ ਤਨਖੀ ਦੇ ਰਹੇ ਆ ਵੀ ਆਨਲਾਈਨ ਮੈਂ ਤਾਂ ਆਪਦਾ ਬੋਰੀ ਬਿਸਤਰਾ ਤਿਆਰ ਕਰੀ ਫਿਰਦਾ ਪਰ ਕਰਮਾਂ ਦੀ ਗੱਲ ਐ ਹੋ ਸਕਦਾ ਜਿਨ੍ਹਾਂ ਨੇ ਇਹ ਬਿਆਨ ਦਿੱਤੇ ਜੀ ਲੋਨਾਂ ਨੂੰ ਜਾਣਾ ਪਵੇ ਕਰਮਾਂ ਦੀ ਗੱਲ ਜੰਗ ਐਂ ਜਾਰੀ ਰਹਿ ਤਾ ਕਿ ਮੇਰਾ ਬਸਤਾ ਤਿਆਰ ਐ ਪਰ ਕਰਮਾਂ ਦੀ ਗੱਲ ਐ ਹੋ ਸਕਦਾ ਹੈ ਜਿਹੜੇ ਬੰਦੇ ਨੇ ਕੱਲ ਜੇਲ੍ਹ ਦਾ ਬਿਆਨ ਦਿੱਤਾ ਜਾਂ ਗਿੱਦੜ ਤਨਖੀ ਦਿੱਤੀ ਹੋ ਸਕਦਾ ਵੀਰੇ ਤਿਆਰ ਉਹ ਵੀ ਬੈਗ ਰੱਖੇ ਕਿਉਂਕਿ ਈਦੂ ਵਦ ਚੰਨਣਾ ਜਿਹੜਾ ਸਮਾਨ ਉਰੇ ਪਰੇ ਠੇਕੇ ਟਿੰਟੂ ਕੋਲੇ ਟਿੰਟੂ ਤੋਂ ਸਮਾਨ ਟਿੰਟੂ ਤੋਂ ਪਲਾਟ ਲਗਜ਼ਰੀ ਐਸਯੂਵੀ ਉਹਨਾਂ ਚ ਡੀਜ਼ਲ ਉਹਦੇ ਪੀਏ ਸਾਲੇ ਚੰਡੀਗੜ੍ਹ ਤੱਕ ਜਦੋਂ ਜਾਣਾ ਹੈ ਉਹਦੇ ਤਾਂ ਤੁਸੀਂ ਤੇਲ ਪਵਾ ਕੇ ਜਾਣੇ ਹੋ ਯਾਰ ਉਸ ਬੰਦੇ ਦਾ ਕੀ ਤੁਸੀਂ ਮੇਰੀ ਗੱਲ ਕਰਦੇ ਹੋ ਬਹਿ ਤਾਂ ਉਹਦਾ ਬੋਰੀ ਵਸਤਾ ਤਾਂ ਸਾਫ ਕਰੀ ਕਰਦਾ ਹੈ ਮਰਦਾ ਨਹੀਂ ਜਾਂ ਰੋਟੀ ਪਾਉਂਦੇ ਆ ਸੁਭਾ ਚੱਕਣ ਬਲੇ ਜਿਹੜੇ ਤੁਸੀਂ ਚੱਕਦੇ ਹੋ ਆਪ ਹੀ ਪਾਰਟੀ 'ਚ ਬੈਠ ਕੇ ਆਪ ਹੀ ਪਾਰਟੀ ਦੇ ਉਮੀਦਵਾਰਾਂ ਤੇ ਕਹਿ ਲੋ ਵੱਡੇ ਲੀਡਰਾਂ ਜੂ ਉਹਨਾਂ ਨੂੰ ਭੰਡੀ ਜਾਂਦੇ ਹੋ ਕਿ ਉਹ ਪੈਸੇ ਖਾ ਰਹੇ ਆ ਦੇਖੋ ਸਾਡੇ ਸੀਐਮ ਸਾਹਿਬ ਮਾਨਯੋਗ ਭਗਵੰਤ ਸਿੰਘ ਮਾਨ ਜੀ ਤੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਸਿੱਧਾ ਟਾਰਗੇਟ ਹੈ 0 ਡਾਲਰ ਅਸੀਂ ਜਿਹੜੀਆਂ ਪਾਲਿਸੀਆਂ ਫਾਲੋ ਕਰਨੀਆਂ ਉਹ ਉੱਪਰੋਂ ਗਾਈਡਲਾਈਨਸ ਦੇ ਹਿਸਾਬ ਨਾਲ ਕਰਨੀਆਂ ਤੇ ਉਸੇ ਹਿਸਾਬ ਨਾਲ ਇਸ਼ਾਰੇ ਨਾਲ ਅਸੀਂ ਕੰਮ ਕਰੀਏ ਧੰਨਵਾਦ ਜੀ